ਸੋ ਇਸ ਵੇਲੇ ਅਸੀਂ ਸਤਲੁਜ ਦਰਿਆ ਤੇ ਖੜ੍ਹੇ ਹਾਂ। ਰੋਪੜ ਦੇ ਹੈੱਡ ਵਰਕਸ ਦੇ ਉੱਤੇ ਗੱਲ ਕਰੀਏ ਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਇਹ ਜਿਹੜਾ ਪਾਣੀ ਹੈ, ਜਿਹੜਾ ਕਿ 45,000 ਕਿਊਸਿਕ ਜਿਹੜਾ ਨਵਾਂ ਸ਼ਹਿਰ ਸਾਈਡ ਨੂੰ ਛੱਡਿਆ ਗਿਆ, ਸਤਲੁਜ ਦਰਿਆ ਵਿੱਚ ਛੱਡਿਆ ਗਿਆ ਆ। ਇਹ ਪਾਣੀ ਜਿਹੜਾ ਬਿਲਕੁਲ ਹਾਲੇ ਖਤਰੇ ਦੀ ਗੱਲ ਕਰੀਏ ਤਾਂ ਖਤਰੇ ਤੋਂ ਬਾਹਰ ਹੈ। ਜੋ ਸਾਨੂੰ ਜਾਣਕਾਰੀ ਸੂਤਰਾਂ ਤੋਂ ਮਿਲੀ ਹੈ ਕਿ ਜੋ 1988 ਵਿੱਚ ਜਦੋਂ ਕਹਿੰਦੇ ਹੜ੍ਹ ਆਇਆ ਸੀ ਤਾਂ 4,65,000 ਕਿਊਸਿਕ ਪਾਣੀ ਜਿਹੜਾ ਛੱਡਿਆ ਗਿਆ, ਤਾਂ ਜਿਹੜੀ ਤਬਾਹੀ ਜਿਹੜੀ ਆ ਉਹ ਇਸ ਪਾਸੇ ਮੰਜ਼ਰ ਜਿਹੜੇ ਆ ਤਬਾਹੀ ਦੇ ਦੇਖਣ ਨੂੰ ਮਿਲੇ ਸੀ। ਫਿਲਹਾਲ ਜਿਹੜਾ 45,000 ਕਿਊਸਿਕ ਪਾਣੀ ਜਿਹੜਾ ਸਿਰਫ ਛੱਡਿਆ ਜਾ ਰਿਹਾ ਆ। ਖਤਰੇ ਦੇ ਜਿਹੜੇ ਗੇਟ ਨੇ ਉਹ ਵੀ ਹਾਲੇ ਜਿਹੜੇ ਨਹੀਂ ਖੋਲ੍ਹੇ ਗਏ। ਫਿਲਹਾਲ ਭਾਵੇਂ ਪੰਜਾਬ ਦੇ ਵਿੱਚ ਬਰਸਾਤ ਜਿਹੜੀ ਪੂਰੀ ਇਸ ਵੇਲੇ ਕੋਹਰਾਮ ਮਚਾਇਆ ਹੈ। ਗੁਰਦਾਸਪੁਰ ਦੀ ਗੱਲ ਕਰੀਏ, ਦਸੂਹੇ ਦੀ ਗੱਲ ਕਰੀਏ, ਜੇਜੋਂ ਦੀ ਗੱਲ ਕਰੀਏ ਜਾਂ ਹੋਰ ਇੱਧਰ ਦੁਆਬੇ ਤੋਂ ਛੱਡ ਕੇ ਮਾਝੇ ਮਾਲਵੇ ਦੀ ਗੱਲ ਕਰੀਏ ਤਾਂ ਤਬਾਹੀ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ। ਲੋਕਾਂ ਦੇ ਘਰਾਂ ਦੇ ਘਰ ਡੁੱਬ ਗਏ ਨੇ, ਫਸਲਾਂ ਤਬਾਹ ਹੋ ਗਈਆਂ ਆ। ਜੇਜੋਂ ਦੀ ਗੱਲ ਕਰੀਏ, ਜੇਜੋਂ ਦੇ ਵਿੱਚ ਜਿਹੜੇ ਚੋਅ ਚੱਲਦੇ ਉਹਨਾਂ ਦੇ ਥਰੂ ਪਾਣੀ ਆਉਣ ਦੇ ਨਾਲ ਵੀ ਕਾਫੀ ਜਿਹੜਾ ਤਬਾਹੀ ਆ। ਨੌਜਵਾਨ ਜਿਹੜੇ ਕਿ ਇੱਕ ਕਾਰ ਦੇ ਵਿੱਚ ਸਵਾਰ ਸੀ, ਉੱਥੇ ਜਿਹੜੇ ਸਟੰਟ ਕਰ ਰਹੇ ਸੀ, ਫਿਲਹਾਲ ਜਦੋਂ ਰੁੜੇ ਤਾਂ ਉਹਨਾਂ ਨੂੰ ਬਚਾ ਲਿਆ ਗਿਆ। ਤਸਵੀਰਾਂ ਤੁਹਾਨੂੰ ਮੈਂ ਇਸ ਵੇਲੇ ਸਤਲੁਜ ਹੈੱਡ ਵਰਕਸ ਦੀਆਂ ਦਿਖਾ ਰਿਹਾ ਜਿਹੜੀਆਂ ਰੋਪੜ ਤੋਂ, ਤੇ ਦਰਿਆ ਜਿਹੜਾ ਬਿਲਕੁਲ ਭਰਿਆ ਹੋਇਆ ਹੈ। ਫਿਲਹਾਲ ਜਿਹੜਾ ਖਤਰੇ ਦੀ ਤੋਂ ਬਾਹਰ ਹੈ। ਖਤਰੇ ਦੀ ਗੱਲ ਕਰੀਏ ਤਾਂ ਮਿਲੀ ਜਾਣਕਾਰੀ ਅਨੁਸਾਰ ਇਹ ਹੈ ਕਿ 1988 ਵਿੱਚ ਕਹਿੰਦੇ ਜਦੋਂ ਹੜ੍ਹ ਆਇਆ ਸੀ ਤਾਂ ਉਸ ਵੇਲੇ 4,65,000 ਕਿਊਸਿਕ ਪਾਣੀ ਇੱਥੇ ਜਮ੍ਹਾਂ ਹੋ ਗਿਆ ਸੀ। ਖਤਰੇ ਦੀ ਜਿਹੜੀ ਘੰਟੀ ਸੀ ਉਹ ਪਾਰ ਹੋ ਗਈ ਸੀ। ਫਿਲਹਾਲ ਜਿਹੜੇ ਗੇਟ ਹੈ ਉਹ ਵੀ ਨਹੀਂ ਖੋਲ੍ਹੇ ਗਏ। ਸਿਰਫ ਤੇ ਸਿਰਫ 45,000 ਕਿਊਸਿਕ ਜਿਹੜਾ ਪਾਣੀ ਇੱਥੇ ਛੱਡਿਆ ਗਿਆ ਸੀ। ਭਾਖੜਾ ਵੱਲੋਂ ਵੀ ਜਿਹੜਾ ਪਾਣੀ ਆ ਉਹ ਹਿਸਾਬ ਦੇ ਨਾਲ ਛੱਡਿਆ ਜਾ ਰਿਹਾ, ਹੋਰ ਪਾਸੇ ਕਨਵਰਟ ਕੀਤਾ ਜਾ ਰਿਹਾ। ਸਤਲੁਜ ਦੇ ਵਿੱਚ ਜਿਹੜਾ ਜਿਵੇਂ ਲੋਕ ਕਹਿੰਦੇ ਭਾਖੜਾ ਦੇ ਗੇਟ ਖੋਲ੍ਹ ਦਿੱਤੇ ਗਏ, ਫਲੱਡ ਗੇਟ ਖੋਲ੍ਹ ਦਿੱਤੇ ਗਏ ਆ, ਉਹ ਜ਼ਰੂਰ ਖੋਲ੍ਹਿਆ ਪਰ ਲਿਮਿਟ ਦੇ ਨਾਲ ਖੋਲ੍ਹੇ ਗਏ। ਫਿਲਹਾਲ ਇਹੋ ਜਿਹੀ ਕੋਈ ਖਤਰੇ ਦੀ ਗੱਲ ਨਹੀਂ ਹੈ। ਭਾਵੇਂ ਬਰਸਾਤ ਜਿਹੜੀ ਆ ਲਗਾਤਾਰ ਕੰਟੀਨਿਊ ਬਾਰਿਸ਼ ਹੋ ਰਹੀ ਆ, ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ 31 ਤਰੀਕ ਤੱਕ ਜਿਹੜਾ ਬਾਰਿਸ਼ ਹੋਣ ਦੀ ਸੰਭਾਵਨਾ ਹੈ ਕਿ ਸਾਉਣ ਮਹੀਨਾ ਭਾਵੇਂ ਬੀਤ ਚੁੱਕਾ, ਭਾਦੋ ਦੇ ਵਿੱਚ ਜਿਹੜੇ ਆਏ ਬੇਮੌਸਮੀ ਮੀਂਹ ਜਿਹੜੇ ਪੈ ਰਹੇ ਆ, ਫਸਲਾਂ ਦੀ ਤਬਾਹੀ ਆ, ਲੋਕਾਂ ਦੇ ਘਰ ਤਬਾਹ ਹੋ ਗਏ ਨੇ, ਸੜਕਾਂ ਟੁੱਟ ਗਈਆਂ। ਪੁਲ ਪਠਾਨਕੋਟ ਦੀ ਗੱਲ ਕਰੀਏ, ਜੰਮੂ ਪਠਾਨਕੋਟ ਹਾਈਵੇ ਜਿਹੜਾ ਸੀ ਉਹਦਾ ਪੁਲ ਜਿਹੜਾ ਟੁੱਟ ਗਿਆ। ਹੋਰ ਬਹੁਤ ਸਾਰੇ ਜਿਹੜੇ ਨੁਕਸਾਨ ਪੰਜਾਬ ਵਿੱਚ ਬਰਸਾਤ ਨਾਲ ਵੇਖਣ ਨੂੰ ਮਿਲੇ। ਪਰ ਅਸੀਂ ਤੁਹਾਨੂੰ ਤਸਵੀਰਾਂ ਜਿਹੜੀਆਂ ਲਾਈਵ ਤਸਵੀਰਾਂ ਤੋਂ ਦਿਖਾ ਰਹੇ ਹਾਂ। ਪਰੰਤੂ ਹਾਂ, ਪੰਜਾਬ ਦੇ ਵਿੱਚ ਬਹੁਤ ਸਾਰੇ ਥਾਵਾਂ ਦੇ ਉੱਤੇ ਜਿਹੜਾ ਪਾਣੀ ਆ ਉਹ ਮਾਰ ਕਰ ਰਿਹਾ ਆ, ਕਿਉਂਕਿ ਅੱਗੇ ਜਾ ਕੇ ਜਿਹੜਾ ਆ ਸਤਲੁਜ ਤੇ ਬਿਆਸ ਜਦੋਂ ਮਿਲਦੇ ਨੇ ਤਾਂ ਗੁਰਦਾਸਪੁਰ ਸਾਈਡ ਦੇ ਵਿੱਚ ਜਿਹੜਾ ਆ ਉਹ ਮਾਰ। ਤੁਸੀਂ ਪਾਣੀ ਦੇਖ ਸਕਦੇ ਹੋ ਇਸ ਵੇਲੇ ਰੋਪੜ ਤੋਂ ਉੱਤੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਰੋਪੜ ਦੀਆਂ ਤਸਵੀਰਾਂ ਨੇ, ਰੋਪੜ ਹੈੱਡ ਵਰਕਸ ਦੀਆਂ, ਕਿ ਕਿਵੇਂ ਪਾਣੀ ਦੀ ਰਫ਼ਤਾਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੂੰਜ ਜਿਹੜੀ ਪਾਣੀ ਦੀ, ਪਾਣੀ ਦੀਆਂ ਛੱਲਾਂ ਕਿੰਨੀਆਂ ਤੇਜ਼ ਨੇ, ਕਿੰਨੀ ਤਬਾਹੀ ਵਾਲਾ ਪਾਣੀ ਹੈ। ਫਿਲਹਾਲ ਖਤਰੇ ਦੀ ਜਿਹੜੀ ਆ ਉਹ ਘੰਟੀ ਜਿਹੜੀ ਆ ਉਹ ਤੋਂ ਦੂਰ ਹੈ ਪਾਣੀ। ਸਤਲੁਜ ਦੇ ਵਿੱਚ ਪਾਣੀ ਜ਼ਰੂਰ ਛੱਡਿਆ ਗਿਆ ਹੈ 45,000 ਕਿਊਸਿਕ ਮੈਂ ਦੱਸ ਚੁੱਕਾ।
ਪਰੰਤੂ ਖਤਰੇ ਤੋਂ ਅਜੇ ਬਾਹਰ ਹੈ। 85,000 ਤੋਂ ਉੱਪਰ ਜਦੋਂ ਚੱਲਦਾ ਤਾਂ ਫਿਰ ਜਿਹੜਾ ਇਹਦੇ ਗੇਟ ਖੋਲ੍ਹੇ ਜਾਂਦੇ ਨੇ। 12 ਗੇਟ ਦੇ 12 ਜਿਹੜੇ ਖੋਲ੍ਹੇ ਆ, ਪਰੰਤੂ ਹੁਣ ਜਿਹੜਾ 45,000 ਕਿਊਸੈਕ ਜਿਹੜਾ ਇਸ ਸਾਈਡ ਨੂੰ ਛੱਡਿਆ ਗਿਆ ਹੈ। ਬਾਕੀ ਪਾਣੀ ਹਲੇ ਜਿਹੜਾ ਜਮ੍ਹਾਂ ਹੈ, ਫਿਲਹਾਲ ਖਤਰੇ ਦੀ ਘੰਟੀ ਤੋਂ ਜਿਹੜਾ ਨਿਸ਼ਾਨ ਹੈ ਉਹਦੇ ਤੋਂ ਬਾਹਰ ਹੈ।